ਰਾਤੀ ਸੌਣ ਤੋਂ ਪਹਿਲੇ ਬਾਬਾ ਦੀਪ ਸਿੰਘ ਜੀ ਨੂੰ ਜ਼ਰੂਰ ਯਾਦ ਕਰੋ। ਇਹ ਜਿੰਨਾ ਮਨ ਦੇ ਵਿੱਚ ਡਰ ਹੈ, ਸਭ ਖਤਮ ਹੋ ਜਾਏਗਾ। ਜੇ ਕੋਈ ਤੁਹਾਡਾ ਮਾੜਾ ਕਰਨਾ ਵੀ ਚਾਹੁੰਦਾ ਹੋਵੇਗਾ ਨਾ, ਤੇ ਉਹਨੇ ਕਰ ਨਹੀਂ ਪਾਣਾ, ਕਿਉਂਕਿ ਜਿਹਦੇ ਸਿਰ ਤੇ ਬਾਬਾ ਜੀ ਦਾ ਹੱਥ ਹੈ, ਉਹਦਾ ਮਾੜਾ ਸੋਚਣ ਵਾਲਿਆਂ ਦੀ ਰੂਹ ਤੱਕ ਕੰਬ ਜਾਂਦੀ ਹੈ। ਕੋਈ ਕੁਝ ਨਹੀਂ ਗਲਤ ਕਰ ਸਕਦਾ ਤੁਹਾਡਾ। ਬਾਬਾ ਦੀਪ ਸਿੰਘ ਜੀ ਨੇ ਗਲਤ ਹੋਣ ਹੀ ਨਹੀਂ ਦੇਣਾ, ਇੰਨੀ ਕਿਰਪਾ ਉਹਨਾਂ ਦੀ। ਸੋ ਉਹਨਾਂ ਤੇ ਹਮੇਸ਼ਾ ਭਰੋਸਾ ਰੱਖੋ, ਉਹਨਾਂ ਨੇ ਜ਼ਿੰਦਗੀ 'ਚ ਬਹੁਤ ਕੁਝ ਦੇਣਾ ਤੁਹਾਨੂੰ। ਸੱਚੇ ਦਿਲੋਂ ਅਰਦਾਸ ਕਰੋਗੇ ਨਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਗੁਰਦੁਆਰਾ ਸ਼ਹੀਦਾਂ ਸਾਹਿਬ ਜਾ ਕੇ, ਤਾਂ ਉਹ ਅਰਦਾਸ ਤੁਹਾਡੀ ਕਦੇ ਵੀ ਖਾਲੀ ਨਹੀਂ ਜਾਏਗੀ, ਕਿਉਂਕਿ ਬਾਬਾ ਦੀਪ ਸਿੰਘ ਦੇ ਹੱਥਾਂ 'ਚ ਸਮੁੱਚੇ ਜਗਤ ਦੇ ਖਜ਼ਾਨਿਆਂ ਦੀ ਚਾਬੀ ਹੈ। ਇਹ ਬੜੀ ਪ੍ਰਤੱਖੀ ਗੱਲ ਹੈ। ਆਪਣੀ ਨੀਅਤ ਸਾਫ਼ ਲੈ ਕੇ ਜਾਓਗੇ ਨਾ ਇਸ ਦਰਬਾਰ ਤੋਂ, ਕਦੇ ਖਾਲੀ ਹੱਥ ਮੁੜੋਗੇ ਨਹੀਂ, ਕਿਉਂਕਿ ਬਾਬਾ ਦੀਪ ਸਿੰਘ ਨੇ ਜਦੋਂ ਝੋਲੀ ਭਰਨੀ ਹੈ ਤਾਂ ਫਿਰ ਝੋਲੀ ਛੋਟੀ ਪੈ ਜਾਣੀ ਹੈ। ਇਹ ਥੋੜ੍ਹੀ ਹੋਣਾ ਕਿ ਜੋ ਤੁਸੀਂ ਮੰਗਿਆ ਤੁਹਾਨੂੰ ਉਹੀ ਮਿਲਣਾ, ਤੁਹਾਨੂੰ ਹੋਰ ਤੋਂ ਲੱਖ ਗੁਣਾ ਵੱਧ ਦੇ ਕੇ ਭੇਜਣਾ ਬਾਬਾ ਦੀਪ ਸਿੰਘ ਨੇ। ਬਾਬਾ ਦੀਪ ਸਿੰਘ ਦੀਆਂ ਸਿਫਤਾਂ ਜੇ ਮੈਂ ਅੱਜ ਕਰਨ ਨੂੰ ਬੈਠਾ ਤਾਂ ਮੇਰਾ ਜਨਮ ਹੀ ਘੱਟ ਪੈ ਜੇ। ਬਹੁਤ ਦਿਆਲੂ ਹੈ ਬਾਬਾ ਦੀਪ ਸਿੰਘ ਜੀ। ਦੁੱਖ ਦੇ ਰਾਹਾਂ 'ਚ ਜਦੋਂ ਬੰਦਾ ਚੱਲਦਾ, ਕੰਡੇ ਚੁੱਭਦੇ ਪੈਰਾਂ 'ਚ, ਕਿਉਂਕਿ ਕੋਈ ਵੀ ਨਾਲ ਨਹੀਂ ਹੁੰਦਾ, ਤੇ ਮੇਰਾ ਮਾਲਕ ਐਸੀ ਦਵਾਈ ਹੈ ਜਿਹੜਾ ਤੁਹਾਡੀ ਪਰਛਾਈ ਬਣ ਕੇ ਤੁਹਾਡੇ ਨਾਲ ਰਹਿੰਦਾ। ਬਾਬਾ ਦੀਪ ਸਿੰਘ ਤੇ ਭਰੋਸਾ ਰੱਖੋ, ਕੁਛ ਵੀ ਨਹੀਂ ਹੋਣਾ। ਉਹਨਾਂ ਨੇ ਆਪੇ ਤੁਹਾਡੀ ਜ਼ਿੰਦਗੀ ਸਾਂਭ ਲੈਣੀ ਹੈ, ਤੁਹਾਨੂੰ ਕਦੇ ਕਿਸੇ ਨੂੰ ਦੱਸਣ ਦੀ ਲੋੜ ਹੀ ਨਹੀਂ ਪੈਣੀ ਕੁਛ। ਕੋਈ ਟੈਨਸ਼ਨ ਨਾ ਲਓ, ਮੇਰੇ ਇਹ ਕੰਮ ਨਹੀਂ ਬਣੇ, ਮੇਰਾ ਉਹ ਕੰਮ ਨਹੀਂ ਬਣਿਆ। ਬਾਬਾ ਦੀਪ ਸਿੰਘ ਦੀ ਜਦੋਂ ਕਿਰਪਾ ਹੋਣੀ ਹੈ, ਤੁਹਾਡੇ ਉਹ ਵੀ ਕੰਮ ਬਣ ਜਾਣੇ ਆ ਜਿਹੜੇ ਕਿਸੇ ਨੇ ਸੋਚੇ ਵੀ ਨਹੀਂ ਹੋਣੇ, ਕਿ ਦੁਨੀਆ ਨੇ ਕਹਿਣਾ ਇਹ ਤਾਂ ਐਡੇ ਜੋਗਾ ਹੀ ਨਹੀਂ ਸੀ। ਪਰ ਬਾਬਾ ਦੀਪ ਸਿੰਘ ਜੀ ਕਰਨ ਤੇ ਆਣ ਤਾਂ ਕੁਛ ਵੀ ਕਰ ਸਕਦੇ ਆ। ਤੁਹਾਡੀ ਸਾਰੀ ਜ਼ਿੰਦਗੀ ਦਾ ਰੁੱਖ ਹੀ ਮੋੜ ਦੇਣਗੇ ਉਹ। ਤੁਹਾਡੇ ਮਨ 'ਚ ਭਾਵੇਂ ਜਿੰਨਾ ਮਰਜ਼ੀ ਆ ਗਿਆ ਹੋਵੇ ਕਿ ਹੁਣ ਜ਼ਿੰਦਗੀ ਕਦੇ ਠੀਕ ਨਹੀਂ ਹੋਣੀ, ਮੇਰੇ ਨਾਲ ਮਾੜਾ ਹੀ ਹੋਈ ਜਾਂਦਾ ਪਿਆ, ਪਰ ਉਸ ਮਾਲਕ ਦੇ ਹੱਥ, ਜਿਹਦੇ ਹੱਥ ਚਾਬੀਆਂ ਸੁੱਖਾਂ ਦੀਆਂ, ਉਹਨੇ ਤੁਹਾਡੀ ਜ਼ਿੰਦਗੀ 'ਚ ਇੰਨੇ ਸੁੱਖ ਭੇਜਣੇ, ਦੇਖਣਾ ਤੁਸੀਂ ਆਪ ਯਾਦ ਰੱਖੋਗੇ। ਪਿਆਰ ਨਾਲ ਲਿਖੋ ਧੰਨ ਧੰਨ ਬਾਬਾ ਦੀਪ ਸਿੰਘ ਜੀ।